STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਤੇ ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ। STAR AG NEWS channel ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਖਾਲਸਾ ਕਾਲਜ ਦੇ ਵਿੱਚ ਮੇਲਾ ਹੋ ਰਿਹਾ ਵਾ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਰਾ ਉਹਨਾਂ ਨਾਲ ਸਾਡੇ ਕੋਲ ਖੜੇ ਨੇ, ਕੀ ਕਹਿਣਾ ਚਾਹੁੰਦੇ ਆ ਜੋ ਕਿ ਜਿਹੜਾ ਖਾਲਸਾ ਕਾਲਜ ਦੇ ਵਿੱਚ ਚੱਲ ਰਿਹਾ ਵਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਅੰਤਰ ਕਾਲਜ ਯੁਵਕ ਮੇਲਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਧਾਰਮਿਕ ਵਿਭਾਗ ਖਾਲਸਾ ਕਾਲਜ ਫਾਰ ਵਿਮਨ ਦੇ ਅੰਮ੍ਰਿਤਸਰ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਸਾਡਾ ਇਹਦੇ ਵਿੱਚ ਮਕਸਦ ਇਹ ਹੈ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਬੱਚੀਆਂ ਨੇ, ਉਹਨਾਂ ਵਿੱਚ ਵੱਖ-ਵੱਖ ਤਰ੍ਹਾਂ ਦਾ ਟੈਲੈਂਟ ਹੁੰਦਾ ਹੈ ਅਤੇ ਉਹਨਾਂ ਨੂੰ ਇੱਕ ਪਲੇਟਫਾਰਮ ਮਿਲਣਾ ਚਾਹੀਦਾ ਹੈ ਉਹਨੂੰ ਉਤਸ਼ਾਹਿਤ ਕਰਨ ਦੇ ਲਈ, ਉਹਨੂੰ 'ਚ ਹੋਰ ਵਧਾਉਣ ਲਈ ਉਹਨੂੰ। ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਇਹ ਮੰਤਵ ਹੈ ਕਿ ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ, ਵਿਦਿਆਰਥੀ ਨੇ, ਇਹਨਾਂ ਦਾ ਸਰਬਪੱਖੀ ਵਿਕਾਸ ਹੋਵੇ ਅਤੇ ਜੋ ਇਹ ਪੜ੍ਹਾਈ ਕਰਦੇ ਨੇ, ਸੰਸਾਰਕ ਪੜ੍ਹਾਈ ਹੈ, ਇਹਦੇ ਨਾਲ ਨਾਲ ਉਹਨਾਂ ਵਿੱਚ ਹੋਰ ਵੀ ਗੁਣ, ਸਰਬਪੱਖੀ ਵਿਕਾਸ, ਸ਼ਖਸੀਅਤ ਉਸਾਰੀ ਹੋਵੇ ਉਹਨਾਂ ਦੀ। ਇਸ ਲਈ ਇਹ ਸਾਡਾ ਯੁਵਕ ਮੇਲਾ ਕਰਵਾਇਆ ਜਾਂਦਾ, ਜਿਹਦੇ ਵਿੱਚ ਦਸਤਾਰ, ਭਾਸ਼ਣ, ਕਵਿਤਾ, ਕੁਇਜ਼, ਪੇਂਟਿੰਗ ਅਤੇ ਸੁੰਦਰ ਲਿਖਾਈ ਦੇ ਮੁਕਾਬਲੇ, 6 ਤਰ੍ਹਾਂ ਦੇ ਮੁਕਾਬਲੇ ਅੱਜ ਹੋ ਰਹੇ ਨੇ। ਅਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇਹਦੇ ਵਿੱਚ ਕੋਈ 450 ਦੇ ਕਰੀਬ ਵਿਦਿਆਰਥੀ ਸ਼ਾਮਲ ਹੋਏ ਨੇ ਵੱਖ-ਵੱਖ ਮੁਕਾਬਲਿਆਂ 'ਚ ਅਤੇ ਬੜੇ ਉਤਸ਼ਾਹ ਨਾਲ, ਅਤੇ ਜੇ ਹਰ ਮੁਕਾਬਲੇ ਵਿੱਚ ਬੜੀ ਪੇਸ਼ਕਾਰੀ ਵਧੀਆ ਆ ਰਹੀ ਹੈ। ਭਾਸ਼ਣ, ਕਵਿਤਾ ਬਹੁਤ ਅੱਛੀ ਤਰ੍ਹਾਂ ਬੱਚੇ ਬੜੇ ਬਾ ਕਮਾਲ ਪੇਸ਼ਕਾਰੀ ਹੈ ਉਹਨਾਂ ਦੀ, ਸੁੰਦਰ ਲਿਖਾਈ, ਦਸਤਾਰ, ਸਾਰੀ ਪੇਸ਼ਕਾਰੀ ਬੜੀ ਵਧੀਆ ਹੈ। ਅਤੇ ਸਾਡੀ ਅਰਦਾਸ ਹੈ ਪਰਮਾਤਮਾ ਅੱਗੇ ਕਿ ਉਹ ਸਾਰਿਆਂ ਨੂੰ ਹੋਰ ਉੱਦਮ ਬਲ ਬਖਸ਼ਣ ਕਿ ਅਸੀਂ ਇਸ ਸਮਾਜ ਨੂੰ ਸਵਾਰਨ ਦੇ ਵਿੱਚ ਜਿਹੜਾ ਸਟੱਡੀ ਸਰਕਲ ਦਾ ਮੋਟਿਵ ਹੈ ਕਿ ਸਰਬੱਤ ਦਾ ਭਲਾ, ਉਹਨੂੰ ਅਸੀਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਮੈਂ ਇੱਕ ਹੋਰ ਗੱਲ ਕਰਨਾ ਚਾਹਾਂਗਾ, ਜਿਸ ਤਰ੍ਹਾਂ ਕਿ ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਹੈ ਬਹੁਤ ਘੱਟ ਪ੍ਰਚਲਿਤ ਹੋ ਰਹੀ ਆ, ਬਹੁਤ ਘੱਟ ਉਹਨੂੰ ਵਰਤਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਉਤਸ਼ਾਹਤ ਕਰਦੇ ਬੱਚਿਆਂ ਨੂੰ, ਇਹ ਬੈਨਰ ਵੀ ਸਾਡੇ ਲੱਗੇ ਹੋਏ ਨੇ ਪੰਜਾਬੀ ਨੂੰ ਉਤਸ਼ਾਹਤ ਕਰਨ ਦੇ ਲਈ ਕਿ ਇਹ ਸਾਡੀ ਮਾਂ ਬੋਲੀ ਆ। ਹਰ ਇੱਕ ਨੂੰ ਆਪਣੀ ਮਾਂ ਬੋਲੀ ਨੂੰ, ਕੋਈ ਵੀ ਹੈ, ਕਿਸੇ ਦੀ ਮਾਂ ਬੋਲੀ ਹੈ, ਉਹਨੂੰ ਅਪਣਾਉਣਾ ਜ਼ਰੂਰੀ ਹੈ, ਕਿਉਂਕਿ ਮਾਂ ਬੋਲੀ ਦੇ ਨਾਲ ਜਿਹੜੀ ਚੀਜ਼ ਅਸੀਂ ਸਮਝ ਸਕਦੇ ਹਾਂ, ਅੰਡਰਸਟੈਂਡਿੰਗ ਹੋ ਸਕਦੀ ਹੈ, ਉਹ ਹੋਰ ਕਿਸੇ ਭਾਸ਼ਾ ਦੇ ਵਿੱਚ ਚੰਗੀ ਤਰ੍ਹਾਂ ਨਹੀਂ ਅਸੀਂ ਸਮਝ ਸਕਦੇ। ਇਸ ਲਈ ਕੋਈ ਵੀ ਮਾਂ ਬੋਲੀ ਜਿਹਦੀ ਵੀ ਹੈ, ਸਾਡੀ ਪੰਜਾਬੀ ਮਾਂ ਬੋਲੀ ਹੈ, ਅਤੇ ਸਾਰਿਆਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਮਾਂ ਬੋਲੀ ਨੂੰ ਅਪਣਾਈਏ ਅਤੇ ਹੋਰਨਾਂ ਨੂੰ ਵੀ ਪ੍ਰੇਰਨਾ ਕਰੀਏ ਕਿ ਇਹ ਸਾਡੀ ਮਾਂ ਦੇ ਬਰਾਬਰ ਹੈ ਬੋਲੀ ਪੰਜਾਬੀ, ਇਹਨੂੰ ਅਪਣਾਈਏ।
ਤੇ ਸਰ, ਕਿਹੜੇ ਕਿਹੜੇ ਕਾਲਜ ਤੁਹਾਡੇ ਕੋਲ ਪਹੁੰਚੇ ਆ?
ਸਾਡੇ ਕੋਲ ਲਗਭਗ 35 ਕਾਲਜ, 35 ਤੋਂ 40 ਦੇ ਕਰੀਬ ਕਾਲਜ ਪਹੁੰਚੇ ਆ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦੇ ਨੇ। ਖਾਸ ਕਰਕੇ ਜਿਹੜਾ ਖਾਲਸਾ ਕਾਲਜ ਨੇ, ਇਹਨਾਂ ਦੇ 7-8 ਕਾਲਜਾਂ ਵਿੱਚੋਂ ਵਿਦਿਆਰਥੀ ਨੇ। DAV college, BBK DAV college, SD college Gurdaspur, Pandit Mohan Lal college Fatagarh Churian, ਸਰਕਾਰੀ ਗੁਰੂ ਨਾਨਕ ਕਾਲਜ ਕਾਲਾ ਅਫਗਾਨਾ, ITI Fatehgarh Churian ਅਤੇ ਖਾਲਸਾ ਕਾਲਜ ਚਵਿੰਡਾ ਦੇਵੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਚੂੰਗ ਵੇਰਕਾ। ਇਸ ਤਰ੍ਹਾਂ ਸਾਡੇ ਕੋਲ 35-40 ਕਾਲਜਾਂ ਦੇ ਵਿਦਿਆਰਥੀ ਇਹਦੇ ਵਿੱਚ ਸ਼ਾਮਲ ਹੋ ਰਹੇ।
ਜੀ, ਤੇ ਸਰ, ਵਿਦਿਆਰਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਆਪਾਂ ਵਿਦਿਆਰਥੀਆਂ ਤੋਂ ਆਸ ਕਰਦੇ ਹਾਂ ਕਿ ਇਹ ਅੱਜ ਜੋ ਮੁਕਾਬਲੇ ਵਿੱਚ ਸ਼ਾਮਲ ਹੋਏ ਨੇ, ਇਹਨਾਂ ਵਿੱਚ ਬਹੁਤ ਟੈਲੈਂਟ ਆ ਅਤੇ ਸਮਾਜ ਵਿੱਚ ਜੋ ਬੁਰਾਈਆਂ ਨੇ, ਕੁਰੀਤੀਆਂ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ, ਨੈਤਿਕ ਕਦਰਾਂ ਕੀਮਤਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵਿਦਿਆਰਥੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਇਹ ਨੌਜਵਾਨ ਪੀੜ੍ਹੀ ਜਿਹੜੀ ਆ, ਸਮਾਜ ਨੂੰ ਸੁਧਾਰਨ ਦੇ ਵਿੱਚ, ਸਵਾਰਨ ਦੇ ਵਿੱਚ ਬੜਾ ਵੱਡਾ ਯੋਗਦਾਨ ਪਾ ਸਕਦੀ ਹੈ। ਇਸ ਕਰਕੇ ਅਸੀਂ ਵਿਦਿਆਰਥੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਸਮਾਜ ਨੂੰ ਸਮਾਰਨ ਦੇ ਵਿੱਚ, ਨਰੋਇਆ ਸਮਾਜ ਸਿਰਜਣ ਦੇ ਲਈ ਅੱਗੇ ਆਉਣ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।